ਸ਼੍ਰੀ guru gobind singh ji ਨੇ Anandpur sahib ਤੋਂ ਵਿਦਾ ਲਈ। sarsa nadi ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਰੋਪੜ ਦੇ ਪਠਾਣਾਂ ਨਾਲ ਝੜਪ ਵੀ ਹੋਈ, ਜਿਸ ਤੋਂ ਬਾਅਦ ਗੁਰੂ ਜੀ ਕੋਟਲੇ ਦੇ ਨਿਹੰਗ ਖਾਨ ਪਠਾਣ ਦੇ ਘਰ ਰੁਕੇ ਅਤੇ ਹੁਣ ਚਮਕੌਰ ਸਾਹਿਬ ਪਹੁੰਚ ਚੁੱਕੇ ਸਨ। ਉਧਰ ਔਰੰਗਜ਼ੇਬ ਪਿਛਲੇ 8 ਮਹੀਨਿਆਂ ਤੋਂ ਚੱਲ ਰਹੀ ਘੇਰਾਬੰਦੀ ਅਤੇ ਗੁਰੂ ਸਾਹਿਬ ਦੇ Anandpur sahib ਤੋਂ ਸਹੀ ਸਲਾਮਤ ਨਿਕਲ ਜਾਣ ਤੋਂ ਬਹੁਤ ਦੁਖੀ ਸੀ। ਯੁੱਧ ਦੇ ਨਿਯਮ ਮਿੱਟੀ ਵਿੱਚ ਮਿਲ ਚੁੱਕੇ ਸਨ। ਕੁਰਾਨ ਤੇ ਗਊ ਦੀਆਂ ਖਾਧੀਆਂ ਕਸਮਾਂ ਟੁੱਟ ਚੁੱਕੀਆਂ ਸਨ। ਇੱਥੋਂ ਤੱਕ ਦੇ ਇਤਿਹਾਸ ਦੀ ਚਰਚਾ ਆਪਾਂ ਪਿਛਲੀਆਂ ਵੀਡੀਓ ਵਿੱਚ ਕਰ ਚੁੱਕੇ ਹਾਂ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀਆਂ ਤਾਂ ਉਹ ਵੀਡੀਓ ਵੀ ਜ਼ਰੂਰ ਦੇਖ ਲੈਣਾ ਜੀ। ਆਓ ਹੁਣ ਆਪਾਂ ਚਮਕੌਰ ਦੀ ਜੰਗ ਦੇ ਇਤਿਹਾਸ ਬਾਰੇ ਜਾਣਦੇ ਹਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Made Punjab ਵਿੱਚ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਵਾਲੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਜੇ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਤੇ ਨਾਲ ਹੀ ਕਮੈਂਟਾਂ ਵਿੱਚ ਸਤਿਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦਿਓ ਤਾਂ ਜੋ ਸਾਰੀ ਸਿੱਖ ਸੰਗਤ ਨੂੰ ਆਪਣੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਆ ਕਰੋ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚੱਲਦੇ ਹਾਂ ਵੀਡੀਓ ਵੱਲ। 21 ਦਸੰਬਰ 1704 ਨੂੰ guru gobind singh ji ਨੇ ਪੰਜ ਪਿਆਰਿਆਂ ਅਤੇ 40 ਸਿੰਘਾਂ ਨਾਲ ਚਮਕੌਰ ਸਾਹਿਬ ਦੇ ਇੱਕ ਬਾਗ ਵਿੱਚ ਆਪਣਾ ਪੜਾਅ ਲਗਾਇਆ। ਸ਼ਾਮ ਦੇ ਵੇਲੇ ਸ੍ਰੀ guru gobind singh ji ਅਤੇ ਬਾਕੀ ਦੇ ਸਿੰਘ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਪਹੁੰਚੇ। ਇਹ ਗੜ੍ਹੀ ਇੱਕ ਚੋਟੀ ਤੇ ਬਣੀ ਹੋਈ ਸੀ ਅਤੇ ਉੱਥੋਂ ਦੇ ਚੌਧਰੀ ਰੂਪ ਚੰਦ ਅਤੇ ਉਸ ਦੇ ਭਾਈ ਜਗਤ ਸਿੰਘ ਦੀ ਸੀ। 2 ਸਾਲ ਪਹਿਲਾਂ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਗੁਰੂ ਜੀ ਨੇ ਇੱਥੇ ਚਰਨ ਪਾਏ ਸਨ। ਅੰਮ੍ਰਿਤ ਵੇਲੇ ਪਾਤਸ਼ਾਹ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ ਉਠਾਇਆ ਅਤੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰ ਦਿੱਤਾ। ਬਾਹਰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀ 10 ਲੱਖ ਦੀ ਫੌਜ ਵੀ ਪਹੁੰਚ ਚੁੱਕੀ ਸੀ। ਇਸ ਕੱਚੀ ਗੜ੍ਹੀ ਨੂੰ ਚਾਰੇ ਪਾਸੇ ਤੋਂ ਉਹਨਾਂ ਨੇ ਘੇਰਾ ਪਾ ਲਿਆ ਸੀ ਅਤੇ ਦੁਸ਼ਮਣ ਹਮਲਾ ਕਰਨ ਦੀਆਂ ਤਿਆਰੀਆਂ ਕਰ ਰਿਹਾ ਸੀ। ਉਧਰ ਸੰਤ ਸਿਪਾਹੀ ਸੱਚੇ ਪਾਤਸ਼ਾਹ ਸ੍ਰੀ guru gobind singh ji ਆਪਣੇ ਸਿੰਘਾਂ ਨਾਲ ਕੀਰਤਨ ਕਰ ਰਹੇ ਸਨ। ਦੁਸ਼ਮਣ ਫੌਜਾਂ ਮੁਗਲ ਫੌਜ ਦੇ ਮੁਖੀ ਖਵਾਜਾ ਮਰਦੂਦ ਤੇ ਪਹਾੜੀ ਰਾਜੇ ਭੀਮ ਚੰਦ ਦੇ ਹੁਕਮ ਹੇਠ ਸਨ। ਮੁਗਲ ਜਰਨੈਲ ਵੱਲੋਂ ਆਵਾਜ਼ ਦੇ ਕੇ ਗੁਰੂ ਸਾਹਿਬ ਅਤੇ ਸਿੱਖਾਂ ਨੂੰ ਕਿਲ੍ਹੇ ਤੋਂ ਬਾਹਰ ਆਉਣ ਲਈ ਕਿਹਾ ਗਿਆ, ਪਰ ਗੁਰੂ ਸਾਹਿਬ ਨੇ ਉਹਨਾਂ ਦਾ ਜਵਾਬ ਤੀਰਾਂ ਨਾਲ ਦਿੱਤਾ। ਦੁਸ਼ਮਣ ਫੌਜਾਂ ਜਿਵੇਂ ਹੀ ਚਮਕੌਰ ਦੀ ਕੱਚੀ ਗੜ੍ਹੀ ਵੱਲ ਵਧੀਆਂ, ਸਿੰਘਾਂ ਨੇ ਆਪਣੇ ਤੀਰਾਂ ਨਾਲ ਹਜ਼ਾਰਾਂ ਮੁਗਲਾਂ ਨੂੰ ਬਿੰਨ੍ਹ ਕੇ ਰੱਖ ਦਿੱਤਾ। ਮੁਗਲ ਜਰਨੈਲ ਇਹ ਦ੍ਰਿਸ਼ ਵੇਖ ਕੇ ਹੱਕੇ-ਬੱਕੇ ਰਹਿ ਗਏ। ਸਿੱਖਾਂ ਦੇ ਜੈਕਾਰੇ ਸੁਣ ਕੇ ਇੰਜ ਜਾਪ ਰਿਹਾ ਸੀ ਜਿਵੇਂ ਉਹਨਾਂ ਵਿੱਚ ਕੋਈ ਰੂਹਾਨੀ ਸ਼ਕਤੀ ਆ ਚੁੱਕੀ ਹੋਵੇ। ਦੁਸ਼ਮਣਾਂ ਦੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਆਪਣੇ ਸਿਪਾਹੀਆਂ ਦੀਆਂ ਲਾਸ਼ਾਂ ਵੀ ਚੁੱਕ ਕੇ ਲੈ ਜਾਣ। ਮੁਗਲਾਂ ਅਤੇ ਪਹਾੜੀਆਂ ਨੇ ਆਪਣੀ ਤਰਕੀਬ ਬਦਲੀ ਅਤੇ ਬੰਦੂਕਾਂ ਤੇ ਤੋਪਾਂ ਦੇ ਮੂੰਹ ਚਮਕੌਰ ਦੀ ਗੜ੍ਹੀ ਦੇ ਵੱਡੇ ਦਰਵਾਜ਼ੇ ਵੱਲ ਕਰ ਦਿੱਤੇ। ਗੋਲੀਬਾਰੀ ਨਾਲ ਕਿਲ੍ਹੇ ਦੇ ਦਰਵਾਜ਼ੇ ਵਿੱਚ ਸੁਰਾਖ ਹੋਣ ਲੱਗੇ। ਇਹ ਵੇਖ ਕੇ guru gobind singh ji ਨੇ ਦਰਵਾਜ਼ੇ ਖੋਲ੍ਹਣ ਦਾ ਹੁਕਮ ਦੇ ਦਿੱਤਾ। ਦੁਸ਼ਮਣ ਡਰਦੇ ਮਾਰੇ ਪਿੱਛੇ ਹੋ ਗਏ। ਪੰਜ ਸਿੰਘਾਂ ਦਾ ਪਹਿਲਾ ਜੱਥਾ ਜੈਕਾਰੇ ਲਾਉਂਦਾ ਹੋਇਆ ਮੈਦਾਨੇ ਜੰਗ ਵੱਲ ਵਧਿਆ ਅਤੇ ਦੁਸ਼ਮਣ ਫੌਜ ਦੀ ਇੱਕ ਟੁਕੜੀ ਦੇ ਵਿਚਕਾਰ ਦਾਖਲ ਹੋ ਗਿਆ। ਬੜੀ ਦਲੇਰੀ ਨਾਲ ਆਪਣੀ ਤਲਵਾਰਬਾਜ਼ੀ ਦੇ ਜ਼ੋਰ ਦਿਖਾਉਂਦਿਆਂ ਇਹਨਾਂ ਸਿੰਘਾਂ ਨੇ ਦੁਸ਼ਮਣ ਫੌਜਾਂ ਵਿੱਚ ਡਰ ਭਰ ਦਿੱਤਾ। ਦੁਸ਼ਮਣ ਫੌਜਾਂ ਦੇ ਸਿਪਾਹੀ ਢੇਰ ਹੁੰਦੇ ਜਾ ਰਹੇ ਸਨ। ਡਰਦੇ ਮਾਰੇ ਮੁਗਲਾਂ ਨੇ ਅੰਨ੍ਹੇਵਾਹ ਗੋਲੀਆਂ ਅਤੇ ਤੀਰ ਵਰਾਉਣੇ ਸ਼ੁਰੂ ਕਰ ਦਿੱਤੇ। ਉਹ ਇੰਨਾ ਡਰ ਚੁੱਕੇ ਸਨ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿ ਇਸ ਗੋਲੀਬਾਰੀ ਵਿੱਚ ਉਹਨਾਂ ਦੇ ਆਪਣੇ ਸਿਪਾਹੀ ਵੀ ਮਾਰੇ ਜਾ ਰਹੇ ਹਨ। ਉਹ ਕਿਸੇ ਵੀ ਕੀਮਤ ਤੇ ਜਲਦ ਤੋਂ ਜਲਦ ਇਹਨਾਂ ਸਿੰਘਾਂ ਨੂੰ ਸ਼ਹੀਦ ਕਰਨਾ ਚਾਹੁੰਦੇ ਸਨ। ਮੈਦਾਨੇ ਜੰਗ ਵਿੱਚ ਹਜ਼ਾਰਾਂ ਸਿਪਾਹੀਆਂ ਦੀਆਂ ਲਾਸ਼ਾਂ ਪਈਆਂ ਸਨ। ਅਖੀਰ ਬੜੀ ਬਹਾਦਰੀ ਨਾਲ ਲੜਦੇ-ਲੜਦੇ ਗੁਰੂ ਦੇ ਇਹ ਸਿੰਘ ਸ਼ਹੀਦੀਆਂ ਪਾ ਗਏ। ਉਧਰ ਨਾਹਰ ਖਾਨ 5000 ਸਿਪਾਹੀਆਂ ਦੀ ਇੱਕ ਟੁਕੜੀ ਲੈ ਕੇ ਚਮਕੌਰ ਦੀ ਗੜ੍ਹੀ ਵੱਲ ਵਧਣ ਲੱਗਾ। ਪੰਜ ਪਿਆਰਿਆਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਜੀ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਇੱਥੋਂ ਰਵਾਨਾ ਹੋ ਜਾਓ, ਪਰ ਗੁਰੂ ਜੀ ਨੇ ਆਖਿਆ ਕਿ ਤੁਸੀਂ ਸਾਰੇ ਹੀ ਮੇਰੇ ਪੁੱਤਰ ਹੋ। ਨਾਹਰ ਖਾਨ ਹੁਣ ਗੜ੍ਹੀ ਵੱਲ ਵਧਦਾ ਜਾ ਰਿਹਾ ਸੀ। ਉਸ ਨੂੰ ਵੇਖ ਕੇ ਜਰਨੈਲ ਖਵਾਜਾ ਮਰਦੂਦ ਵੀ ਹੌਸਲਾ ਕਰਕੇ ਜੰਗ ਵਿੱਚ ਆ ਪਹੁੰਚਿਆ। ਚਮਕੌਰ ਦੀ ਕੱਚੀ ਗੜ੍ਹੀ ਵੱਲ ਵੱਧ ਰਹੇ ਨਾਹਰ ਖਾਨ ਨੂੰ ਗੁਰੂ ਜੀ ਨੇ ਆਪਣੇ ਤੀਰਾਂ ਨਾਲ ਬਿੰਨ੍ਹ ਕੇ ਰੱਖ ਦਿੱਤਾ। ਇਹ ਦੇਖ ਕੇ ਖਵਾਜਾ ਮਰਦੂਦ ਸਿਪਾਹੀਆਂ ਦੀਆਂ ਲਾਸ਼ਾਂ ਵਿਚਕਾਰ ਮਰਨ ਦਾ ਨਾਟਕ ਕਰਕੇ ਆਕੜ ਕੇ ਲੰਮਾ ਪੈ ਗਿਆ। ਇਸ ਤੋਂ ਬਾਅਦ ਖਵਾਜਾ ਮਰਦੂਦ ਕੁਝ ਸਿਪਾਹੀਆਂ ਦੀ ਮਦਦ ਨਾਲ ਕਿਸੇ ਤਰ੍ਹਾਂ ਲੁਕ ਛਿਪ ਕੇ ਆਪਣੇ ਕਾਫਲੇ ਵਿੱਚ ਆ ਗਿਆ। 10 ਲੱਖ ਦੀ ਫੌਜ ਦਾ ਆਗੂ ਇੰਨਾ ਵੱਡਾ ਕਾਇਰ ਨਿਕਲਿਆ। ਪਹਿਲੇ ਜੱਥੇ ਦੇ ਸਿੰਘਾਂ ਦੇ ਸ਼ਹੀਦ ਹੋਣ ਮਗਰੋਂ ਗੜ੍ਹੀ ਦੇ ਦਰਵਾਜ਼ੇ ਇੱਕ ਵਾਰ ਫਿਰ ਖੁੱਲ੍ਹੇ।
ਅਤੇ ਸਿੰਘਾਂ ਦਾ ਦੂਸਰਾ ਜੱਥਾ ਮੈਦਾਨੇ ਜੰਗ ਵਿੱਚ ਪਹੁੰਚਿਆ। ਇੱਕ ਹੱਥ ਵਿੱਚ ਬਰਛਾ ਅਤੇ ਦੂਜੇ ਹੱਥ ਵਿੱਚ ਚਮਕਦੀ ਤਲਵਾਰ ਫੜੀ ਪੰਜ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਇਸ ਜੱਥੇ ਦੀ ਅਗਵਾਈ ਕਰ ਰਹੇ ਸਨ। ਸਿੰਘਾਂ ਦੀ ਤੇਜ਼ ਰਫ਼ਤਾਰ ਅੱਗੇ ਬੰਦੂਕਾਂ ਅਤੇ ਤੀਰਾਂ ਦੇ ਵਾਰ ਕੰਮ ਨਹੀਂ ਆ ਰਹੇ ਸਨ। ਬਰਛੇ ਦੇ ਇੱਕ ਹੀ ਵਾਰ ਨਾਲ ਸਿੰਘ ਤਿੰਨ ਚਾਰ ਦੁਸ਼ਮਣਾਂ ਨੂੰ ਖਤਮ ਕਰ ਦਿੰਦੇ। ਮੈਦਾਨੇ ਜੰਗ ਵਿੱਚ ਲਾਸ਼ਾਂ ਦੇ ਢੇਰ ਲੱਗ ਚੁੱਕੇ ਸਨ। ਦੁਸ਼ਮਣ ਸਮਝਦਾ ਸੀ ਕਿ ਗੁਰੂ ਸਾਹਿਬ ਜੀ ਨੇ ਕੋਈ ਚਮਤਕਾਰੀ ਸ਼ਕਤੀ ਦੇ ਕੇ ਇਹਨਾਂ ਸਿੰਘਾਂ ਨੂੰ ਮੈਦਾਨੇ ਜੰਗ ਵਿੱਚ ਭੇਜਿਆ ਹੈ, ਪਰ ਦੁਸ਼ਮਣ ਦੀ ਭਾਰੀ ਗੋਲੀਬਾਰੀ ਵਿੱਚ ਸਿੰਘਾਂ ਦਾ ਇਹ ਦੂਜਾ ਜੱਥਾ ਵੀ ਸ਼ਹੀਦੀ ਪਾ ਗਿਆ। ਅਗਲੇ ਜੱਥੇ ਵਿੱਚ ਜਾਣ ਲਈ ਸਾਹਿਬਜ਼ਾਦਾ Baba Ajeet singh ji ਪਹਿਲਾਂ ਤੋਂ ਹੀ ਤਿਆਰ ਬਰ ਤਿਆਰ ਖੜ੍ਹੇ ਸਨ। Guru gobind singh ji ਨੇ ਸਾਹਿਬਜ਼ਾਦਾ Baba Ajeet singh ji ਨੂੰ ਥਾਪੜਾ ਦਿੱਤਾ। ਕਮਰ ਕੱਸੇ ਵਿੱਚੋਂ ਆਪਣੀ ਤਲਵਾਰ ਕੱਢ ਕੇ Baba Ajeet singh ji ਨੂੰ ਦਿੱਤੀ ਅਤੇ ਗੜ੍ਹੀ ਦਾ ਦਰਵਾਜ਼ਾ ਵੀ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਆਪ ਖੋਲ੍ਹਿਆ। ਸਾਹਿਬਜ਼ਾਦਾ Baba Ajeet singh ji ਨੇ ਜੰਗ ਦੇ ਮੈਦਾਨ ਵਿੱਚ ਬੜੇ ਜੋਸ਼ ਨਾਲ ਦਾਖਲਾ ਲਿਆ ਅਤੇ ਦੁਸ਼ਮਣਾਂ 'ਤੇ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੀ ਰਫ਼ਤਾਰ ਦੇਖ ਕੇ ਇੰਜ ਜਾਪਦਾ ਜਿਵੇਂ ਉਹਨਾਂ ਦੇ ਘੋੜੇ ਨੂੰ ਖੰਭ ਲੱਗੇ ਹੋਣ। ਤੀਰ ਖਤਮ ਹੋਣ ਮਗਰੋਂ ਉਹਨਾਂ ਨੇ ਆਪਣਾ ਬਰਛਾ ਕੱਢ ਲਿਆ। ਸਾਹਿਬਜ਼ਾਦਾ Baba Ajeet singh ji ਜਿੱਧਰੋਂ ਵੀ ਲੰਘਦੇ, ਦੁਸ਼ਮਣਾਂ ਦੀਆਂ ਲਾਸ਼ਾਂ ਵਿਛਾਉਂਦੇ ਜਾਂਦੇ। ਨਾਲ ਦੇ ਸਿੰਘਾਂ ਦੇ ਸ਼ਹੀਦ ਹੋਣ ਮਗਰੋਂ ਸਾਹਿਬਜ਼ਾਦਾ Baba Ajeet singh ji ਇਕੱਲੇ ਮੈਦਾਨੇ ਜੰਗ ਵਿੱਚ ਲੜ ਰਹੇ ਸਨ। ਉੱਧਰ ਅਨਵਰ ਖਾਨ 2000 ਸਿਪਾਹੀਆਂ ਦੀ ਟੁਕੜੀ ਲੈ ਕੇ ਸਾਹਿਬਜ਼ਾਦਾ Baba Ajeet singh ji ਵੱਲ ਵਧਣ ਲੱਗਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਬਰਛਾ ਵੀ ਦੁਸ਼ਮਣਾਂ ਨੂੰ ਵੱਢ-ਵੱਢ ਕੇ ਟੁੱਟ ਚੁੱਕਾ ਸੀ। ਉਹਨਾਂ ਨੇ ਆਪਣੇ ਕਮਰ ਕੱਸੇ ਵਿੱਚੋਂ ਤਲਵਾਰ ਕੱਢ ਲਈ। ਉੱਧਰ ਅਨਵਰ ਖਾਨ ਨੇ ਆਪਣਾ ਸਾਰਾ ਸਰੀਰ ਲੋਹੇ ਨਾਲ ਢਕਿਆ ਹੋਇਆ ਸੀ। ਸਾਹਿਬਜ਼ਾਦਾ Baba Ajeet singh ji ਨੇ ਅਨਵਰ ਖਾਨ 'ਤੇ ਐਸਾ ਵਾਰ ਕੀਤਾ ਕਿ ਉਹਨਾਂ ਦੀ ਤਲਵਾਰ ਅਨਵਰ ਖਾਨ ਦੇ ਲੋਹੇ ਦੇ ਵਸਤਰਾਂ ਨੂੰ ਚੀਰਦੀ ਹੋਈ ਉਸ ਦੀ ਛਾਤੀ ਦੇ ਆਰ-ਪਾਰ ਹੋ ਗਈ, ਪਰ ਉਹਨਾਂ ਦੀ ਕਿਰਪਾਨ ਉਸ ਦੇ ਲੋਹੇ ਦੇ ਕਵਚ ਵਿੱਚ ਫਸ ਚੁੱਕੀ ਸੀ। ਮੁਗਲ ਸਿਪਾਹੀਆਂ ਨੇ ਮੌਕਾ ਦੇਖਦੇ ਹੋਏ ਬੰਦੂਕਾਂ ਤੇ ਤੀਰਾਂ ਦਾ ਰੁੱਖ ਉਹਨਾਂ ਵੱਲ ਮੋੜ ਦਿੱਤਾ। ਹਰ ਪਾਸਿਓਂ ਦੁਸ਼ਮਣ ਉਹਨਾਂ 'ਤੇ ਹਮਲਾ ਕਰ ਰਿਹਾ ਸੀ। ਹਰ ਇੱਕ ਸਿਪਾਹੀ ਚਾਹੁੰਦਾ ਸੀ ਕਿ ਸਾਹਿਬਜ਼ਾਦਾ Baba Ajeet singh ji ਨੂੰ ਉਸ ਦਾ ਤੀਰ ਵੱਜੇ ਤਾਂ ਕਿ ਉਹ ਬਾਦਸ਼ਾਹ ਤੋਂ ਇਨਾਮ ਲੈ ਸਕਣ। ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਜ਼ਮੀਨ 'ਤੇ ਡਿੱਗੇ ਤੇ ਉਹਨਾਂ ਦੇ ਸਰੀਰ 'ਤੇ 300 ਤੋਂ ਜ਼ਿਆਦਾ ਫੱਟ ਦੇ ਨਿਸ਼ਾਨ ਸਨ। ਇਸ ਤਰ੍ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪਾ ਗਏ। ਗੁਰੂ ਦੇ ਸਿੰਘਾਂ ਨੂੰ ਲੜਦਿਆਂ ਵੇਖ ਕੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਵੀ ਜੰਗ ਦੇ ਮੈਦਾਨ ਵਿੱਚ ਜਾਣ ਲਈ ਸੱਚੇ ਪਾਤਸ਼ਾਹ ਸ੍ਰੀ guru gobind singh ji ਤੋਂ ਆਗਿਆ ਮੰਗਣ ਲੱਗੇ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਵੀ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਦੇ ਦਿੱਤੀ।
ਗੁਰੂ ਜੀ ਨੇ ਆਪਣੀ ਛੋਟੀ ਕਿਰਪਾਨ ਬਾਬਾ ਜੁਝਾਰ ਸਿੰਘ ਜੀ ਦੇ ਹੱਥ ਵਿੱਚ ਦਿੱਤੀ। ਪੰਜ ਪਿਆਰਿਆਂ ਵਿੱਚੋਂ ਭਾਈ ਹਿੰਮਤ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ ਅਤੇ ਦੋ ਹੋਰ ਸਿੰਘਾਂ ਨਾਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਆ ਗਏ। ਇੰਨੀ ਬਹਾਦਰੀ ਨਾਲ ਲੜ ਰਹੇ ਇਸ ਨੌਜਵਾਨ ਨੂੰ ਵੇਖ ਕੇ ਦੁਸ਼ਮਣ ਬਹੁਤ ਹੈਰਾਨ ਹੋਏ। guru gobind singh ji ਵੀ ਕਿਲ੍ਹੇ ਵਿੱਚੋਂ ਲਗਾਤਾਰ ਦੁਸ਼ਮਣਾਂ ਉੱਤੇ ਤੀਰਾਂ ਨਾਲ ਹਮਲਾ ਕਰ ਰਹੇ ਸਨ। ਇਹ ਜੱਥਾ ਵੀ ਸ਼ਹੀਦ ਹੋਣ ਤੋਂ ਪਹਿਲਾਂ ਦੁਸ਼ਮਣਾਂ ਨੂੰ ਲੰਮਾ ਸਮਾਂ ਕੁਚਲਦਾ ਰਿਹਾ। ਇਸ ਤਰ੍ਹਾਂ ਚਮਕੌਰ ਦੀ ਗੜ੍ਹੀ ਵਿੱਚ guru gobind singh ji ਦੇ ਦੋਵੇਂ ਵੱਡੇ ਬੱਚੇ ਸਾਹਿਬਜ਼ਾਦਾ Baba Ajeet singh ji ਅਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ। ਕੁਰੂਕਸ਼ੇਤਰ ਦੇ ਮੈਦਾਨ ਵਿੱਚ ਪੁੱਤ ਅਭਿਮਨਿਊ ਦੀ ਮੌਤ ਤੋਂ ਬਾਅਦ ਅਰਜਨ ਵੀ ਹਥਿਆਰ ਸੁੱਟ ਗਿਆ ਸੀ। ਪੁੱਤਰਾਂ ਨੂੰ ਬਨਵਾਸ ਤੇ ਭੇਜਣ ਮਗਰੋਂ ਰਾਜਾ ਦਸ਼ਰਥ ਵੀ ਇਹ ਦੁੱਖ ਸਹਾਰ ਨਹੀਂ ਸਕਿਆ ਅਤੇ ਮੌਤ ਹੋ ਗਈ। ਪਰ ਮੈਦਾਨੇ ਜੰਗ ਵਿੱਚ ਜਦੋਂ ਸਾਹਿਬਜ਼ਾਦਾ Baba Ajeet singh ji ਜ਼ਮੀਨ ਤੇ ਡਿੱਗੇ ਤਾਂ guru gobind singh ji ਨੇ ਆਖਿਆ ਕਿ ਮੈਂ ਤੇਰੇ ਤੋਂ ਕੁਰਬਾਨ ਜਾਨਾ, ਸ਼ਾਬਾਸ਼, ਖੂਬ ਲੜੇ। 10 ਲੱਖ ਦੀ ਪਹਾੜੀ ਅਤੇ ਮੁਗਲ ਫੌਜ ਦੇ ਹੌਸਲੇ ਪਸਤ ਹੋ ਚੁੱਕੇ ਸਨ। ਉਹ ਜਾਣਦੇ ਸਨ ਕਿ ਇਸ ਜੰਗ ਦਾ ਨਤੀਜਾ ਭਾਵੇਂ ਕੁਝ ਵੀ ਨਿਕਲੇ, ਪਰ ਅਸਲ ਵਿੱਚ ਉਹਨਾਂ ਦੀ ਹਾਰ ਹੀ ਹੋਵੇਗੀ। ਇਹਨਾਂ ਸਿੰਘਾਂ ਦੀ ਬਹਾਦਰੀ ਦੇ ਕਿੱਸੇ ਕੁੱਲ ਜਹਾਨ ਤੱਕ ਗਾਏ ਜਾਣਗੇ। ਮੁਗਲ ਫੌਜਾਂ ਨੇ ਅੰਦਾਜ਼ਾ ਲਗਾਇਆ ਕਿ ਹੁਣ ਗੜ੍ਹੀ ਵਿੱਚ ਗੁਰੂ ਜੀ ਨਾਲ ਗਿਣਤੀ ਦੇ ਹੀ ਕੁਝ ਸਿੰਘ ਬਚੇ ਹਨ ਅਤੇ ਉਹਨਾਂ ਨੇ 10,000 ਸਿਪਾਹੀਆਂ ਦੀ ਟੁਕੜੀ ਨਾਲ ਚਮਕੌਰ ਦੀ ਗੜ੍ਹੀ ਵੱਲ ਚੜ੍ਹਾਈ ਕਰ ਦਿੱਤੀ। ਪਰ ਗੁਰੂ ਜੀ ਨੇ ਚਮਕੌਰ ਦੀ ਗੜ੍ਹੀ ਅੰਦਰੋਂ ਮੁਗਲਾਂ ਤੇ ਪਹਾੜੀ ਫੌਜਾਂ ਤੇ ਤੀਰਾਂ ਦੀ ਐਸੀ ਵਰਖਾ ਕੀਤੀ ਕਿ ਗੜ੍ਹੀ ਦੇ ਬਾਹਰ ਲਾਸ਼ਾਂ ਦੇ ਢੇਰ ਲੱਗ ਗਏ। ਬਚੇ ਹੋਏ ਮੁਗਲ ਸਿਪਾਹੀ ਵੀ ਮੈਦਾਨ ਛੱਡ ਕੇ ਪਿੱਛੇ ਨੂੰ ਭੱਜਣ ਲੱਗੇ। ਵਜ਼ੀਰ ਖਾਨ ਤੇ ਜ਼ਬਰਦਸਤ ਖਾਨ ਵਰਗੇ ਮੁਗਲੀਆ ਗਵਰਨਰ ਵੀ ਇਹ ਨਜ਼ਾਰਾ ਵੇਖ ਕੇ ਹੱਕੇ ਬੱਕੇ ਰਹਿ ਗਏ। ਹੁਣ ਤੱਕ ਰਾਤ ਦਾ ਹਨੇਰਾ ਹੋ ਚੁੱਕਾ ਸੀ। ਫੌਜ ਦਾ ਇੰਨਾ ਵੱਡਾ ਨੁਕਸਾਨ ਦੇਖ ਕੇ ਮੁਗਲਾਂ ਦੇ ਹੌਸਲੇ ਵੀ ਟੁੱਟ ਚੁੱਕੇ ਸਨ। 22-23 ਦਸੰਬਰ ਦੀ ਰਾਤ ਨੂੰ ਗੁਰੂ ਸਾਹਿਬ ਨਾਲ ਭਾਈ ਮਾਨ ਸਿੰਘ ਜੀ ਅਤੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਜੀ ਅਤੇ ਭਾਈ ਧਰਮ ਸਿੰਘ ਜੀ, ਕੁੱਲ 11 ਸਿੰਘ ਬਚੇ ਸਨ। ਸਿੰਘਾਂ ਨੇ ਗੁਰੂ ਸਾਹਿਬ ਨੂੰ ਖਾਲਸੇ ਦਾ ਹਵਾਲਾ ਦੇ ਕੇ ਕੌਮ ਦੇ ਹਿੱਤ ਵਿੱਚ ਬੇਨਤੀ ਕੀਤੀ ਕਿ ਆਪ ਜੀ ਇੱਥੋਂ ਕਿਤੇ ਸੁਰੱਖਿਅਤ ਸਥਾਨ ਲਈ ਰਵਾਨਾ ਹੋ ਜਾਓ। ਸਿੰਘਾਂ ਦੇ ਹੁਕਮ ਅੰਦਰ ਗੁਰੂ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਨਿਕਲਣ ਲੱਗੇ ਇੱਕ ਤਾੜੀ ਠੋਕੀ ਅਤੇ ਤਿੰਨ ਵਾਰ ਪੀਰੇ ਹਿੰਦਰਵਾਦ ਦੀ ਆਵਾਜ਼ ਲਗਾਈ। ਗੁਰੂ ਗੜ੍ਹੀ ਵਿੱਚੋਂ ਬਾਹਰ ਆ ਗਿਆ, ਜੇ ਕਿਸੇ ਵਿੱਚ ਹੌਸਲਾ ਪੈਂਦਾ ਹੈ ਤਾਂ ਫੜ ਲੈਣ। ਭਾਈ ਸੰਗਤ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਨੇ ਕੁਝ ਸਿੰਘਾਂ ਨਾਲ ਗੜ੍ਹੀ ਵਿੱਚੋਂ ਮੋਰਚਾ ਸਾਂਭਿਆ। ਗੁਰੂ ਜੀ ਗੜ੍ਹੀ ਵਿੱਚੋਂ ਬਾਹਰ ਆਏ ਅਤੇ ਨਿਗਰਾਨੀ ਕਰ ਰਹੇ ਮੁਗਲ ਸਿਪਾਹੀਆਂ ਦੇ ਗਾਟੇ ਲਾਹੁੰਦੇ ਅੱਗੇ ਵਧਣ ਲੱਗੇ।
ਰਾਤ ਦੇ ਹਨੇਰੇ ਵਿੱਚ ਦੁਸ਼ਮਣ ਫੌਜਾਂ ਵਿੱਚ ਭਗਦੜ ਮੱਚ ਗਈ। ਦੁਸ਼ਮਣਾਂ ਨੂੰ ਦੂਰ ਜਾਂਦੇ ਗੁਰੂ ਸਾਹਿਬ ਦੀ ਚਮਕਦੀ ਕਲਗੀ ਨਜ਼ਰ ਆ ਰਹੀ ਸੀ। ਗੁਰੂ ਜੀ ਆਪਣੇ ਤੀਰਾਂ ਨਾਲ ਦੁਸ਼ਮਣਾਂ ਨੂੰ ਖਤਮ ਕਰਦੇ ਹੋਏ ਉੱਥੋਂ ਮਾਛੀਵਾੜੇ ਵੱਲ ਨੂੰ ਰਵਾਨਾ ਹੋ ਗਏ। ਇਹ ਸੀ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਹੋਈ ਉਸ ਜੰਗ ਦਾ ਇਤਿਹਾਸ, ਜਿਸ ਦੇ ਵਿੱਚ 40 ਸਿੰਘਾਂ ਨੇ 10 ਲੱਖ ਦੀ ਗਿਣਤੀ ਵਾਲੀ ਵੱਡੀ ਫੌਜ ਵਿੱਚ ਡਰ ਭਰ ਦਿੱਤਾ, ਜਿਸ ਵਿੱਚ ਵੱਡੇ ਸਾਹਿਬਜ਼ਾਦਿਆਂ ਨੇ ਬੜੀ ਦਲੇਰੀ ਨਾਲ ਲੜਦਿਆਂ ਹਜ਼ਾਰਾਂ ਦੁਸ਼ਮਣਾਂ ਨੂੰ ਚੀਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਸਿੰਘਾਂ ਕੋਲ ਸਾਧਨ ਭਾਵੇਂ ਸੀਮਤ ਸਨ, ਪਰ ਹੌਸਲੇ ਬੜੇ ਬੁਲੰਦ ਸਨ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ sarsa nadi ਤੇ ਹੋਏ ਪਰਿਵਾਰ ਵਿਛੋੜੇ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਅਤੇ ਦਾਦੀ ਮਾਂ ਮਾਤਾ ਗੁਜਰੀ ਜੀ ਨਾਲ ਕੀ ਕੀ ਵਾਪਰਿਆ, ਛੋਟੀ ਉਮਰ ਦੇ ਉਹ ਮਹਾਨ ਸ਼ਹੀਦ ਜਿਨ੍ਹਾਂ ਦੀ ਸ਼ਹੀਦੀ ਦੀ ਮਿਸਾਲ ਪੂਰੀ ਦੁਨੀਆ ਵਿੱਚ ਨਹੀਂ ਮਿਲਦੀ, ਜਿਨ੍ਹਾਂ ਦੀ ਸ਼ਹੀਦੀ ਨੇ ਮੁਗਲ ਰਾਜ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਬਾਰੇ ਜਾਣਾਂਗੇ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਅੱਜ ਦੀ ਇਹ ਇਤਿਹਾਸਕ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਇਤਿਹਾਸਕ ਜਾਣਕਾਰੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਜੋ ਸਾਰੀ ਸਿੱਖ ਸੰਗਤ ਨੂੰ ਆਪਣਾ ਇਤਿਹਾਸ ਪਤਾ ਲੱਗ ਸਕੇ। ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਿਓ ਤੇ ਸਾਡੇ ਚੈਨਲ Made Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਸਿੱਖ ਇਤਿਹਾਸ ਬਾਰੇ ਸਾਡੀਆਂ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਸੋ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।